ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਅਕਸਰ ਲੋਕਾਂ ਨੂੰ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਜ਼ਿਆਦਾ ਮਿੱਠਾ ਨਾ ਖਾਓ, ਡਾਇਬਟੀਜ਼ ਹੋ ਜਾਵੇਗੀ, Sugar ਹੋ ਜਾਵੇਗੀ। ਮਗਰ ਕੀ ਇਹ ਸੱਚ ਹੈ? ਇਹੋ ਜਿਹਾ ਹੁੰਦਾ ਹੈ ਜਾਂ ਫਿਰ ਇਹ ਸਿਰਫ ਝੂਠ ਹੈ? ਹਾਲਾਂਕਿ ਡਾਇਬਟੀਜ਼ ਦੇ ਵਿੱਚ ਡਾਕਟਰ ਮਿੱਠਾ ਨਾ ਖਾਣ ਦੀ ਸਲਾਹ ਦਿੰਦੇ ਹਨ, ਲੇਕਿਨ ਕੀ ਜਿਨ੍ਹਾਂ ਨੂੰ ਇਹ ਸਮੱਸਿਆ ਨਹੀਂ ਹੈ ਉਹਨਾਂ ਨੂੰ ਮਿੱਠਾ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ? ਤੁਹਾਨੂੰ ਦੱਸ ਦਈਏ ਕਿ ਇਹੋ ਜਿਹਾ ਬਿਲਕੁਲ ਨਹੀਂ ਹੈ। ਨਾਰਮਲ ਬਲੱਡ Sugar ਵਾਲੇ ਲੋਕਾਂ ਦੇ ਲਈ ਮਿੱਠਾ ਖਾਣ ਅਤੇ ਡਾਇਬਟੀਜ਼ ਦੇ ਵਿੱਚ ਕੋਈ ਕਨੈਕਸ਼ਨ ਨਹੀਂ ਹੈ। ਡਾਇਬਟੀਜ਼ ਦੇ ਕਈ ਮਰੀਜ਼ ਇਹੋ ਜਿਹੇ ਹਨ ਜੋ ਮਿੱਠਾ ਨਹੀਂ ਖਾਂਦੇ, ਸਗੋਂ ਕੁਝ ਲੋਕ ਤਾਂ ਇਹੋ ਜਿਹੇ ਵੀ ਹੁੰਦੇ ਹਨ ਜਿਨ੍ਹਾਂ ਨੂੰ ਮਿੱਠਾ ਬਿਲਕੁਲ ਪਸੰਦ ਨਹੀਂ, ਲੇਕਿਨ ਫਿਰ ਵੀ ਉਹ ਇਸ ਰੋਗ ਦੇ ਚਪੇਟ ਦੇ ਵਿੱਚ ਆ ਜਾਂਦੇ ਹਨ। ਦਰਅਸਲ ਡਾਇਬਟੀਜ਼ ਹੋਣ ਦਾ ਕਾਰਨ ਇਨਸੂਲਿਨ ਦੀ ਕਮੀ ਜਾਂ ਫਿਰ ਇਨਸੂਲਿਨ ਰੈਜ਼ਿਸਟੈਂਸ ਹੈ, ਮਿੱਠਾ ਖਾਣਾ ਨਹੀਂ। ਮਗਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਡਾਇਬਟੀਜ਼ ਹੋਣ ਤੋਂ ਬਾਅਦ ਵੀ Sugar ਖਾਣਾ ਉਸੇ ਮਾਤਰਾ ਦੇ ਵਿੱਚ ਬਰਕਰਾਰ ਰੱਖਿਆ ਜਾਵੇ। ਡਾਇਬਟੀਜ਼ ਦੇ ਮਰੀਜ਼ ਮਠਿਆਈ ਡਾਕਟਰ ਦੀ ਸਲਾਹ ਦੇ ਨਾਲ ਖਾ ਸਕਦੇ ਹਨ। ਇਸ ਦੇ ਲਈ ਮਿਠਾਸ ਦੇ ਲਈ ਸ਼ੱਕਰ ਦੀ ਜਗ੍ਹਾ ਘੱਟ ਕੈਲਰੀ ਵਾਲਾ ਸਵੀਟਨਰ ਦੀ ਵਰਤੋਂ ਕਰਨਾ ਇਹਨਾਂ ਲਈ ਫਾਇਦੇਮੰਦ ਹੁੰਦਾ ਹੈ। ਡਾਇਬਟੀਜ਼ ਦੋ ਤਰ੍ਹਾਂ ਦੀ ਹੁੰਦੀ ਹੈ, ਟਾਈਪ ਏ ਅਤੇ ਟਾਈਪ ਬੀ। ਜਦੋਂ ਸਰੀਰ ਦਾ ਇਮਿਊਨ ਸਿਸਟਮ ਇਨਸੂਲਿਨ ਪੈਦਾ ਕਰਨ ਵਾਲੀਆਂ ਕੋਸ਼ਿਕਾਵਾਂ ਨੂੰ ਖਤਮ ਕਰ ਦਿੰਦਾ ਹੈ ਤਾਂ ਉਸ ਨੂੰ ਟਾਈਪ ਏ ਡਾਇਬਟੀਜ਼ ਕਿਹਾ ਜਾਂਦਾ ਹੈ। ਉੱਥੇ ਹੀ ਜਦੋਂ ਸਰੀਰ ਇਨਸੂਲਿਨ ਪੈਦਾ ਕਰਨ ਵਿੱਚ ਸਮਰੱਥ ਨਹੀਂ ਹੁੰਦਾ ਤਾਂ ਉਸ ਨੂੰ ਟਾਈਪ ਬੀ ਡਾਇਬਟੀਜ਼ ਕਿਹਾ ਜਾਂਦਾ ਹੈ। ਮਗਰ ਦੋਨਾਂ ਤਰ੍ਹਾਂ ਦੀ ਡਾਇਬਟੀਜ਼ ਦਾ ਮਿੱਠਾ ਖਾਣ ਨਾਲ ਕੋਈ ਵੀ ਸੰਬੰਧ ਨਹੀਂ ਹੈ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਅਨੁਸਾਰ ਜੇਕਰ ਤੁਸੀਂ ਦਿਨ ਵਿੱਚ ਛੇ ਚਮਚ Sugar ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ Sugar ਦੀ ਇੰਨੀ ਮਾਤਰਾ ਨਾਲ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਹੈ। ਦੋਸਤੋ, ਆਓ ਜਾਣ ਲੈਂਦੇ ਹਾਂ ਕਿ Sugar ਦੇ ਅਸਲ ਕਾਰਨ ਕਿਹੜੇ-ਕਿਹੜੇ ਹਨ। ਤੇ ਦੋਸਤੋ, ਸਭ ਤੋਂ ਪਹਿਲਾਂ ਡਾਇਬਟੀਜ਼ ਰੋਗ ਮੋਟਾਪੇ ਦੇ ਕਾਰਨ ਹੋ ਸਕਦਾ ਹੈ। ਜ਼ਿਆਦਾ ਜੰਕ ਫੂਡ ਜਾਂ ਫਿਰ Sugar ਖਾਣ ਦੇ ਨਾਲ ਸਰੀਰ ਦਾ ਭਾਰ ਵੱਧ ਜਾਂਦਾ ਹੈ, ਜਿਸ ਦੇ ਨਾਲ ਤੁਸੀਂ ਇਸ ਰੋਗ ਦੀ ਚਪੇਟ ਦੇ ਵਿੱਚ ਆ ਜਾਂਦੇ ਹੋ। ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋਏ ਵੀ ਆਪਣੇ ਭਾਰ ਨੂੰ ਕੰਟਰੋਲ ਦੇ ਵਿੱਚ ਰੱਖੋਗੇ ਤਾਂ ਤੁਸੀਂ ਡਾਇਬਟੀਜ਼ ਦੀ ਸਮੱਸਿਆ ਤੋਂ ਬਚ ਸਕੋਗੇ। ਦੋਸਤੋ, ਇਸ ਤੋਂ ਬਾਅਦ ਹੈ ਘੱਟ ਸੌਣਾ। ਘੱਟ ਸੌਣ ਵਾਲੇ ਲੋਕਾਂ ਦੇ ਵਿੱਚ Sugar ਹੋਣ ਦੇ ਚਾਂਸ ਵੱਧ ਜਾਂਦੇ ਹਨ। ਕਦੇ-ਕਦੇ ਘੱਟ ਸੌਣਾ ਤਾਂ ਨਾਰਮਲ ਗੱਲ ਹੈ, ਲੇਕਿਨ ਜੇਕਰ ਤੁਸੀਂ ਲਗਾਤਾਰ ਆਪਣੀ ਨੀਂਦ ਪੂਰੀ ਨਹੀਂ ਕਰ ਰਹੇ ਤਾਂ ਦੋਸਤੋ ਤੁਸੀਂ ਸੁਚੇਤ ਹੋ ਜਾਵੋ। ਇਹੋ ਜਿਹੇ ਲੋਕਾਂ ਨੂੰ Sugar ਦਾ ਰੋਗ ਜਲਦੀ ਆਪਣਾ ਸ਼ਿਕਾਰ ਬਣਾਉਂਦਾ ਹੈ। ਦੋਸਤੋ, ਇਸ ਤੋਂ ਬਾਅਦ ਹੈ ਤਣਾਅ। ਡਾਕਟਰਸ ਦਾ ਮੰਨਣਾ ਹੈ ਕਿ ਜ਼ਿਆਦਾ ਤਣਾਅ ਵਿੱਚ ਰਹਿਣ ਨਾਲ Sugar ਦਾ ਲੈਵਲ ਵੱਧ ਜਾਂਦਾ ਹੈ। ਜੇਕਰ ਤੁਸੀਂ ਲਗਾਤਾਰ ਤਣਾਅ ਅਤੇ ਅਵਸਾਦ ਵਰਗੇ ਹਾਲਾਤਾਂ ਵਿੱਚ ਘਿਰੇ ਹੋਏ ਹੋ ਤਾਂ ਤੁਸੀਂ Sugar ਦੀ ਚਪੇਟ ਦੇ ਵਿੱਚ ਆ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਹੈ ਕਸਰਤ ਨਾ ਕਰਨਾ। ਜਿਹੜੇ ਲੋਕ ਦਿਨ ਭਰ ਆਫਿਸ ਵਿੱਚ ਕੁਰਸੀ ਉੱਤੇ ਬੈਠੇ ਰਹਿੰਦੇ ਹਨ ਤੇ ਬਿਲਕੁਲ ਵੀ ਕਸਰਤ ਨਹੀਂ ਕਰਦੇ, ਉਹਨਾਂ ਲੋਕਾਂ ਦੇ ਵਿੱਚ ਡਾਇਬਟੀਜ਼ ਹੋਣ ਦਾ ਖਤਰਾ ਅੱਸੀ ਪਰਸੈਂਟ ਵੱਧ ਜਾਂਦਾ ਹੈ। ਇਸ ਲਈ ਆਪਾਂ ਨੂੰ ਹਰ ਰੋਜ਼ ਕੁਛ ਨਾ ਕੁਛ ਸਮੇਂ ਕਸਰਤ ਵਾਸਤੇ ਕੱਢਣਾ ਚਾਹੀਦਾ ਹੈ। ਜੰਕ ਫੂਡ ਵਿੱਚ ਕਾਫੀ ਮਾਤਰਾ ਦੇ ਵਿੱਚ ਫੈਟ ਅਤੇ ਆਇਲ ਹੁੰਦਾ ਹੈ, ਜੋ ਤੁਹਾਨੂੰ Sugar ਦਾ ਮਰੀਜ਼ ਬਣਾ ਸਕਦਾ ਹੈ। ਇਸ ਲਈ ਦੋਸਤੋ, ਜਿੰਨਾ ਹੋ ਸਕੇ ਜੰਕ ਫੂਡ ਅਤੇ ਫਾਸਟ ਫੂਡ ਤੋਂ ਦੂਰ ਰਹੋ। Sugar ਇੱਕ ਇਹੋ ਜਿਹੀ ਬਿਮਾਰੀ ਹੈ, ਜਦੋਂ ਸਰੀਰ ਨੂੰ ਹੋ ਜਾਂਦੀ ਹੈ ਤਾਂ ਇਸ ਤੋਂ ਛੁਟਕਾਰਾ ਪਾਉਣਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ ਅਤੇ ਨਾਲ ਹੀ ਇਹ ਹੋਰ ਕਈ ਬਿਮਾਰੀਆਂ ਨੂੰ ਆਪਣੇ ਨਾਲ ਲੈ ਆਉਂਦੀ ਹੈ। ਦੋਸਤੋ, ਹੁਣ ਤੁਸੀਂ ਜਾਣ ਹੀ ਚੁੱਕੇ ਹੋ ਕਿ ਮਿੱਠਾ ਖਾਣ ਦੇ ਨਾਲ ਨਹੀਂ, ਸਗੋਂ ਹੋਰ ਕਈ ਕਾਰਨ ਹਨ ਜਿਨ੍ਹਾਂ ਕਰਕੇ ਆਪਾਂ ਨੂੰ Sugar ਹੁੰਦੀ ਹੈ। ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ।